ਸੋ ਹੈਲੋ ਦੋਸਤੋ, ਉਮੀਦ ਕਰਦਾ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਹੈ ਤੁਹਾਡਾ ਆਪਣੇ ਅੱਜ ਦੇ ਨਿਊ ਵਲੌਗ ਦੇ ਵਿੱਚ। ਆਪਾਂ ਨੇ ਆਈਡੀ ਕਰ ਲਈ ਹੈ ਔਨ। ਆਪਾਂ ਨੂੰ ਫਸਟ ਆਰਡਰ ਲੱਗ ਚੁੱਕਿਆ, ਜੋ ਕਿ ਆਪਾਂ ਨੇ ਸੈਕਟਰ 15 ਡੀ ਗੋਪਾਲ ਰੈਸਟੋਰੈਂਟ ਤੋਂ ਕਰਨਾ ਪਿੱਕ। ਚਲੋ ਚੱਲਦੇ ਹਾਂ ਆਪਾਂ ਰੈਸਟੋਰੈਂਟ ਵੱਲ, ਕਰਦੇ ਹਾਂ ਆਰਡਰ ਪਿੱਕ ਤੇ ਕਰਦੇ ਹਾਂ ਆਰਡਰ ਡਿਲੀਵਰ। ਬਣੇ ਰਹੋ ਵੀਡੀਓ ਦੇ ਵਿੱਚ। ਸੋ ਹੈਲੋ ਦੋਸਤੋ, ਆਪਾਂ ਆਪਣਾ ਆਰਡਰ ਪਿਕ ਕਰ ਚੁੱਕੇ ਆ, ਜੋ ਕਿ ਆਪਾਂ ਨੇ ਗੋਪਾਲ ਸਵੀਟਸ ਤੋਂ ਕਰਿਆ ਆਰਡਰ ਪਿਕ। ਇਹ ਆਰਡਰ ਆਪਾਂ ਨੇ ਨਿਊ ਚੰਡੀਗੜ੍ਹ ਕਰਨਾ ਡਿਲੀਵਰ। ਚਲੋ ਚੱਲਦੇ ਹਾਂ ਕਸਟਮਰ ਦੀ ਲੋਕੇਸ਼ਨ ਵੱਲ ਤੇ ਕਰਦੇ ਹਾਂ ਆਰਡਰ ਡਿਲੀਵਰ। ਆਪਾਂ ਇਸ ਟਾਈਮ ਹੈਗੇ ਹਾਂ ਸੈਕਟਰ 15 ਦੀ ਮਾਰਕੀਟ ਦੇ ਵਿੱਚ ਤੇ ਆਪਾਂ ਚੱਲੇ ਹਾਂ ਨਿਊ ਚੰਡੀਗੜ੍ਹ ਆਰਡਰ ਡਿਲੀਵਰ ਕਰਨ ਲਈ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਉੱਚਾ ਲਾਹੌਰਾ ਦੇ ਕੋਲ ਤੇ ਆਪਾਂ ਚੱਲੇ ਹਾਂ ਨਿਊ ਚੰਡੀਗੜ੍ਹ ਆਰਡਰ ਡਿਲੀਵਰ ਕਰਨ ਲਈ। ਇਸ ਟਾਈਮ ਆਪਾਂ ਹੈਗੇ ਹਾਂ ਨਿਊ ਚੰਡੀਗੜ੍ਹ ਦੇ ਰੋਡ ਦੇ ਉੱਪਰ ਤੇ ਆਪਾਂ ਚੱਲੇ ਹਾਂ ਨਿਊ ਚੰਡੀਗੜ੍ਹ ਆਰਡਰ ਡਿਲੀਵਰ ਕਰਨ ਲਈ। ਆਪਾਂ ਕਰ ਚੁੱਕੇ ਹਾਂ ਨਿਊ ਚੰਡੀਗੜ੍ਹ ਦੇ ਵਿੱਚ ਐਂਟਰ ਤੇ ਆਪਾਂ ਚੱਲੇ ਹਾਂ ਅੰਬਿਕਾ ਫਰਾਂਸਿਸ ਬਿਲਡਿੰਗ ਦੇ ਵਿੱਚ ਆਰਡਰ ਡਿਲੀਵਰ ਕਰਨ ਲਈ। ਇਸ ਟਾਈਮ ਆਪਾਂ ਹੈਗੇ ਹਾਂ ਨਿਊ ਚੰਡੀਗੜ੍ਹ ਯੂਨੀਵਰਸਿਟੀ ਦੇ ਕੋਲ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਅੰਬਿਕਾ ਫਲੋਰੈਂਸ ਪਾਰਕ ਦੇ ਕੋਲ। ਜਲਦੀ ਤੋਂ ਜਲਦੀ ਕਰਦੇ ਹਾਂ ਕਸਟਮਰ ਨੂੰ ਕਾਲ ਤੇ ਕਰਦੇ ਹਾਂ ਆਰਡਰ ਡਿਲੀਵਰ। ਆਪਾਂ ਹੈਗੇ ਹਾਂ ਇਸ ਟਾਈਮ ਦੋਸਤੋ ਅੰਬਿਕਾ ਫਲੋਰੈਂਸ ਪਾਰਕ ਦੇ ਅੰਦਰ।
ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਕਸਟਮਰ ਦੀ ਲੋਕੇਸ਼ਨ ਤੇ, ਤੇ ਆਪਾਂ ਚੱਲਦੇ ਹਾਂ ਕਸਟਮਰ ਨੂੰ ਆਰਡਰ ਦੇਣ ਲਈ 9th floor ਦੇ ਉੱਪਰ। ਬਣੇ ਰਹੋ ਵੀਡੀਓ ਦੇ ਵਿੱਚ ਤੇ ਆਪਾਂ ਜਲਦੀ ਤੋਂ ਜਲਦੀ ਕਰਦੇ ਹਾਂ ਆਰਡਰ ਡਿਲੀਵਰ। ਇਸ ਟਾਈਮ ਆਪਾਂ ਹੈਗੇ ਹਾਂ ਦੋਸਤੋ ਫਲੋਰੈਂਸ ਪਾਰਕ ਦੇ ਵਿੱਚ। ਹੁਣ ਆਪਾਂ ਜਾ ਰਹੇ ਹਾਂ 9th floor ਤੇ ਕਸਟਮਰ ਨੂੰ ਆਰਡਰ ਡਿਲੀਵਰ ਕਰਨ ਲਈ। ਰੇਟਿੰਗ ਕਰ ਦਿਓ ਬਾਈ। ਸੋ ਦੋਸਤੋ, ਇਹ ਆਰਡਰ ਵੀ ਆਪਾਂ ਕਰ ਚੁੱਕੇ ਹਾਂ ਡਿਲੀਵਰ। ਚੱਲਦੇ ਹਾਂ ਆਪਾਂ ਨੈਕਸਟ ਆਰਡਰ ਦੀ ਤਰਫ। ਸੋ ਦੋਸਤੋ, ਆਪਾਂ ਨੂੰ ਨੈਕਸਟ ਆਰਡਰ ਲੱਗ ਚੁੱਕਿਆ, ਜੋ ਕਿ ਲੱਗਿਆ Sector 15 D Babu Ram Chinese fast food ਤੋਂ। ਚਲੋ ਕਰਦੇ ਹਾਂ ਆਰਡਰ ਪਿਕ ਤੇ ਕਰਦੇ ਹਾਂ ਆਰਡਰ ਡਿਲੀਵਰ। ਦੋਸਤੋ, ਇਹ ਵਾਲੀ ਜੋ ਮਾਰਕੀਟ ਆ, ਇਹ ਚਾਈਨੀਜ਼ ਫਾਸਟ ਫੂਡ ਲਈ ਪੂਰੀ ਮਸ਼ਹੂਰ ਮਾਰਕੀਟ ਆ। ਸਭ ਤੋਂ ਜ਼ਿਆਦਾ Chinese fast food sector 15 D Patel market ਤੋਂ ਮਿਲਦਾ ਆ। ਤੁਹਾਨੂੰ ਦਿਖਾਉਣੇ ਆ ਆਪਾਂ ਚਾਈਨੀਜ਼ ਫਾਸਟ ਫੂਡ ਦੀ ਸਭ ਤੋਂ ਵੱਡੀ ਮਾਰਕੀਟ। ਇੱਥੇ ਸਭ ਤੋਂ ਜ਼ਿਆਦਾ ਚਾਈਨੀਜ਼ ਫਾਸਟ ਫੂਡ ਮਿਲਦਾ ਆ। ਸੋ ਦੋਸਤੋ, ਆਪਾਂ ਆਪਣਾ ਆਰਡਰ ਕਰ ਚੁੱਕੇ ਹਾਂ ਪਿਕ। ਇਹ ਵਾਲੀ ਮਾਰਕੀਟ ਆ ਜੋ, ਇਹ ਚਾਈਨੀਜ਼ ਮਾਰਕੀਟ ਆ। ਇੱਥੇ ਸਭ ਤੋਂ ਜ਼ਿਆਦਾ ਚਾਈਨੀਜ਼ ਫਾਸਟ ਫੂਡ ਮਿਲਦਾ ਆ। ਆਪਾਂ ਆਪਣਾ ਆਰਡਰ ਪਿਕ ਕਰ ਚੁੱਕੇ ਹਾਂ, ਜੋ ਕਿ ਆਪਾਂ ਨੇ ਨਿਆਂ ਗਾਉਂ ਦੇ ਵਿੱਚ ਕਰਨਾ ਆ ਡਿਲੀਵਰ। ਚੱਲਦੇ ਹਾਂ ਆਪਾਂ ਕਸਟਮਰ ਦੀ ਲੋਕੇਸ਼ਨ ਵੱਲ। ਤੇ ਦੋਸਤੋ, ਹੁਣ ਆਪਾਂ ਚੱਲੇ ਹਾਂ ਕਮਾਨ ਕਲੋਨੀ ਨਿਆਂ ਗਾਉਂ ਦੇ ਵਿੱਚ ਆਰਡਰ ਡਿਲੀਵਰ ਕਰਨ ਲਈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਕਸਟਮਰ ਦੀ ਲੋਕੇਸ਼ਨ ਤੇ।
ਇਸ ਟਾਈਮ ਆਪਾਂ ਹੈਗੇ ਆ ਕੁਮਾਨ ਕਲੋਨੀ, ਨਿਆ ਗਾਉਂ। Thank you ਭਾਜੀ, ਰੇਟਿੰਗ ਕਰ ਦਿਓ ਜੀ। ਸੋ ਦੋਸਤੋ, ਇਹ ਵਾਲਾ ਆਰਡਰ ਵੀ ਆਪਾਂ ਕਰ ਚੁੱਕੇ ਹਾਂ ਡਿਲੀਵਰ। ਚੱਲਦੇ ਹਾਂ ਮਾਰਕੀਟ ਦੀ ਵੱਲ ਤੇ ਕਰਦੇ ਹਾਂ ਨੈਕਸਟ ਆਰਡਰ ਦੀ ਵੇਟ। ਸੋ ਨੈਕਸਟ ਆਰਡਰ ਮਿੱਤਰੋ ਆਪਾਂ ਨੂੰ ਲੱਗ ਚੁੱਕਿਆ, ਜੋ ਕਿ ਲੱਗਿਆ ਪਿੰਡ ਖੁੱਡਾ ਲਾਹੌਰਾ ਤੋਂ, ਤਿੱਬਤ ਕਿਚਨ ਤੋਂ। ਆਰਡਰ ਆਪਣਾ ਹਜੇ ਰੈਡੀ ਨਹੀਂ ਹੋਇਆ, ਇਸ ਲਈ ਆਪਾਂ ਕਰ ਰਹੇ ਹਾਂ ਆਰਡਰ ਦੀ ਵੇਟ। ਤੇ ਇਹ ਆਰਡਰ ਆਪਾਂ ਨੇ ਸੈਕਟਰ 12 PGI ਦੇ ਵਿੱਚ ਕਰਨਾ ਡਿਲੀਵਰ। ਕਰਦੇ ਹਾਂ ਆਰਡਰ ਪਿਕ ਤੇ ਚੱਲਦੇ ਹਾਂ ਕਸਟਮਰ ਦੀ ਲੋਕੇਸ਼ਨ ਵੱਲ। ਇਸ ਟਾਈਮ ਆਪਾਂ ਖੜੇ ਹਾਂ ਪਿੰਡ ਖੁੱਡਾ ਲਾਹੌਰਾ ਦੇ ਵਿੱਚ। ਸੋ ਦੋਸਤੋ, ਇਹ ਆਰਡਰ ਆਪਾਂ ਕਰ ਚੁੱਕੇ ਹਾਂ ਪਿਕ, ਜੋ ਕਿ ਆਪਾਂ ਨੇ ਡਿਲੀਵਰ ਕਰਨਾ ਇਹ ਸੈਕਟਰ 12 PGI ਦੇ ਵਿੱਚ। ਚੱਲਦੇ ਹਾਂ ਆਪਾਂ ਕਸਟਮਰ ਦੀ ਲੋਕੇਸ਼ਨ ਵੱਲ ਤੇ ਕਰਦੇ ਹਾਂ ਆਰਡਰ ਡਿਲੀਵਰ। ਦੋਸਤੋ, ਇਹ ਆਰਡਰ ਵੀ ਆਪਾਂ ਕਰ ਚੁੱਕੇ ਹਾਂ ਡਿਲੀਵਰ ਤੇ ਕਰਦੇ ਹਾਂ ਅੱਜ ਦੇ ਆਪਾਂ ਲਾਸਟ ਆਰਡਰ ਦੀ ਵੇਟ। ਚੱਲਦੇ ਹਾਂ ਰੈਸਟੋਰੈਂਟ ਵੱਲ। ਇਸ ਟਾਈਮ ਆਪਾਂ ਹੈਗੇ ਹਾਂ ਸੈਕਟਰ 12 PGI ਦੇ ਵਿੱਚ। ਲੋ ਜੀ ਦੋਸਤੋ, ਆਪਾਂ ਨੂੰ ਅੱਜ ਦਾ ਲਾਸਟ ਆਰਡਰ ਲੱਗ ਚੁੱਕਿਆ। ਚੱਲਦੇ ਹਾਂ ਆਪਾਂ ਰੈਸਟੋਰੈਂਟ ਦੀ ਲੋਕੇਸ਼ਨ ਵੱਲ ਤੇ ਕਰਦੇ ਹਾਂ ਅੱਜ ਦਾ ਲਾਸਟ ਆਰਡਰ ਡਿਲੀਵਰ। ਸੋ ਦੋਸਤੋ, ਆਪਾਂ ਨੂੰ ਅੱਜ ਦਾ ਲਾਸਟ ਆਰਡਰ ਲੱਗਿਆ ਮੈਕਡੋਨਲਡ ਰੈਸਟੋਰੈਂਟ ਤੋਂ। ਲੈਣੇ ਆਏ ਆਪਾਂ ਆਰਡਰ ਤੇ ਕਰਦੇ। ਸੋ ਦੋਸਤੋ, ਆਪਾਂ ਨੂੰ ਆਪਣਾ ਆਰਡਰ ਮਿਲ ਚੁੱਕਿਆ, ਆਪਾਂ ਕਰਨ ਜਾ ਰਹੇ ਹਾਂ ਅੱਜ ਦਾ ਲਾਸਟ ਆਰਡਰ ਡਿਲੀਵਰ। ਚਲੋ ਚੱਲਦੇ ਹਾਂ ਕਸਟਮਰ ਦੀ ਲੋਕੇਸ਼ਨ ਵੱਲ ਤੇ ਕਰਦੇ ਹਾਂ ਆਰਡਰ ਡਿਲੀਵਰ। ਹੁਣ ਆਪਾਂ ਚੱਲੇ ਹਾਂ ਸੈਕਟਰ 33 ਦੇ ਵਿੱਚ, ਜੋ ਆਰਡਰ ਆਪਾਂ ਨੇ ਮੈਕਡੋਨਲਡ ਤੋਂ ਕਰਿਆ ਪਿਕ, ਲਾਸਟ ਆਰਡਰ ਕਰਨ ਚੱਲੇ ਹਾਂ ਡਿਲੀਵਰ। ਇਸ ਟਾਈਮ ਆਪਾਂ ਹੈਗੇ ਹਾਂ ਸੈਕਟਰ 34 ਸੀ ਦੇ ਵਿੱਚ।
ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਕਸਟਮਰ ਦੀ ਲੋਕੇਸ਼ਨ ਤੇ ਤੇ ਚੱਲੇ ਹਾਂ ਕਸਟਮਰ ਨੂੰ ਆਰਡਰ ਦੇਣ ਲਈ ਥਰਡ ਫਲੋਰ ਉੱਪਰ ਤੇ ਕਰਦੇ ਹਾਂ ਆਰਡਰ ਡਿਲੀਵਰ। ਆਪਾਂ ਜਾ ਰਹੇ ਹਾਂ ਕਸਟਮਰ ਨੂੰ ਆਰਡਰ ਦੇਣ ਲਈ ਥਰਡ ਫਲੋਰ ਦੇ। ਸੋ ਦੋਸਤੋ, ਆਪਾਂ ਕਰ ਚੁੱਕੇ ਹਾਂ ਅੱਜ ਦਾ ਲਾਸਟ ਆਰਡਰ ਡਿਲੀਵਰ। ਉਮੀਦ ਕਰਦਾ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਕੱਲ੍ਹ ਨੂੰ ਨਿਊ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।